ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਵੱਲੋਂ ਮਾਰਕੀਟ ਕਮੇਟੀ ਗੁਰਾਇਆਂ ਦੇ ਚੇਅਰਮੈਨ ਪ੍ਰਦੀਪ ਦੁੱਗਲ ਨੂੰ ਜ਼ਿਲ੍ਹਾ ਚਲੰਦਰ ਦਿਹਾਤੀ ਦਾ ਇੰਚਾਰਜ ਲਗਾਇਆ ਗਿਆ। ਪ੍ਰਦੀਪ ਦੁੱਗਲ ਦਾ ਜ਼ਿਲ੍ਹਾ ਇੰਚਾਰਜ ਲੱਗਣ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਪਾਰਟੀ ਦੇ ਅਹੁਦੇਦਾਰਾਂ ਤੇ ਵਰਕਰਾਂ ਵੱਲੋਂ ਪ੍ਰਦੀਪ ਦੁੱਗਲ ਨੂੰ ਵਧਾਈਆਂ ਦਿੱਤੀਆਂ ਗਈਆਂ। ਪ੍ਰਦੀਪ ਦੁੱਗਲ ਨੇ ਪਾਰਟੀ ਹਾਈ ਕਮਾਂਡ ਦਾ ਉਹਨਾਂ ਨੂੰ ਜ਼ਿਲ੍ਹਾ ਦਿਹਾਤੀ ਦਾ ਇੰਚਾਰਜ ਲਗਾਉਣ ਤੇ ਧੰਨਵਾਦ ਕੀਤਾ। ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਜ਼ਿਲ੍ਹਾ ਚਲੰਦਰ ਤੋਂ 9 ਦੀਆਂ 9 ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਈਆਂ ਜਾਣਗੀਆਂ। ਬਲਕ ਪਰਦਾ ਸੁਦੇਸ਼ ਕੁਮਾਰ ਬਿੱਲਾ ਨੇ ਵੀ ਪਾਰਟੀ ਹੈ ਕਮਾਂਡ ਦੇ ਪ੍ਰਦੀਪ ਤੁੱਗਲ ਨੂੰ ਵਿਸ਼ਵਾਸ ਦਿਵਾਇਆ ਕਿ ਜਿੱਥੇ ਉਹਨਾਂ ਦੀ ਬਿਊਟੀ ਲਗਾਈ ਜਾਵੇਗੀ ਉਹ ਤਨਦੇਹੀ ਨਾਲ ਨਿਭਾਉਣਗੇ। ਹਲਕਾ ਵਿਧਾਨ ਸਭਾ ਫਲੋਰ ਨੂੰ ਅੱਜ ਬਹੁਤ ਹੀ ਵੱਡਾ ਮਾਣ ਬਖਸ਼ਿਆ ਪਾਰਟੀ ਹੈ ਕਮਾਂਡ ਨੇ ਸਾਡੇ ਬਹੁਤ ਹੀ ਸਤਿਕਾਰ ਤੇ ਸਾਡੀ ਪਾਰਟੀ ਦੇ ਕਨਵੀਨਰ ਮਾਨ ਜੋ ਅਰਵਿੰਦ ਕੇ ਜੀਵਾਲ ਜੀ ਪਰ ਸੂਬੇ ਦੇ ਮੁੱਖ ਮੰਤਰੀ ਸ਼ਿਲਾਧ ਪਵਨ ਸਿੰਘ ਮਾਨ ਜੀ ਔਰ ਬਹੁਤ ਹੀ ਸਾਡੇ ਸਤਿਕਾਰਯੋਗ ਸੱਛੀਅ ਸਾਡੇ ਸੂਬੇ ਦੇ ਪਰਿਵਾਰੀ ਮਨੀਸ਼ ਸ਼ੋਧਿਆ ਜੀ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਰੇ ਹੀ ਅਚੇਰੇ ਸੰਗਠਨ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤਨਵਾਦ ਕਰਦਾ ਹਾਂ ਔਰ ਮੁਬਾਰਕਬਾਦ ਵੀ ਦਿੰਦਾ ਹਾਂ ਕਿ ਜਿਨ੍ਹਾਂ ਨੇ ਹਲਕਾ ਵਿਧਾਨ ਸਭਾ ਫਲੋਰ ਦਾ ਇੱਕ ਸਾਡਾ ਜਿਹੜਾ ਇਸ ਪਾਰਟੀ ਦਾ ਹੀਰਾ ਜਿਹੜਾ ਕਿ 2013-14 ਤੋਂ 14 ਤੋਂ ਪਾਰਟੀ ਦੇ ਸੰਗਠਨ ਲਈ ਕੰਮ ਕਰਦਾ ਸੀ ਪਾਰਟੀ ਦੀ ਰੀੜ ਦੀ ਹੱਡੀ ਆ ਉਸ ਨੂੰ ਅੱਜ ਜਿਹੜਾ ਜ਼ਿਲ੍ਹਾ ਜਲੰਧਰ ਵਿਹਾਤੀ ਦਾ ਪ੍ਰਧਾਨ ਲਾ ਕੇ ਬਹੁਤ ਹੀ ਵੱਡਾ ਮਾਣ ਵਕਸਿਆ ਪ੍ਰਦੀਪ ਦੁੱਗਲ ਜੀ ਸਮੇਂ-ਸਮੇਂ ਤੇ ਪਾਰਟੀ ਦੇ ਨਾਲ ਹਮੇਸ਼ਾ ਜਟਾਨਦਾਂ ਖੜੇ ਨੇ ਚਾਹੇ ਉਹ ਰਾਜਸਥਾਨ ਜਾਣ ਦੀ ਗੱਲ ਹੋਵੇ ਚਾਹੇ ਉਹ ਮੱਧ ਪ੍ਰਦੇਸ਼ ਜਾਣ ਦੀ ਗੱਲ ਹੋਵੇ ਚਾਹੇ ਉਹ ਛਤੀਸ਼ਗੜ ਜਾਂਦੀ ਹੈ ਗੱਲ ਹੋ ਵੀ ਜਿੱਥੇ ਵੀ ਪਾਰਟੀ ਹਾਈ ਕਮਾਂਡ ਨੇ ਪ੍ਰਦੀਪ ਦੁੱਗਲ ਦੀ ਡਿਊਟੀ ਲਾਈਆ ਉਹਨਾਂ ਨੇ ਬੜੀ ਵਾਕੂਬੀ ਲਵਾਇਆ ਹੈ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਮਾਰਕੀਟ ਕਮੇਟੀ ਗਰਾਿਆਂ ਦੇ ਚੇਅਰਮੈਨ ਬਜੂਰੀ ਜਿਹੜਾ ਅਹੁਦਾ ਦਿੱਤਾ ਸੀ ਉਹ ਵੀ ਤਨੋਮਨ ਨੂੰ ਬਹੁਤ ਹੀ ਵਧੀਆ ਵਾਕੂਬੀ ਲਵਾ ਰਹੇ ਨੇ ਅੱਜ ਮੈਂ ਇਥੇ ਹਲਕਾ ਪ੍ਰਧਾਨ ਸਭਾ ਫਰੋਂ ਦਾ ਸੇਵਾਦਾਰ ਹੋਣ ਦੇ ਨਾਤੇ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਪ੍ਰਦੀਪ ਦੁੱਗਲ ਜੀ ਜਿਨੇ ਜਲੰਧਰ ਲਈ ਤਾਂ ਕੰਮ ਕਰਨਗੇ ਕੰਮਗੇ ਇਸ ਸਮੁੱਚੇ ਪੰਜਾਬ ਲਈ ਕੰਮ ਕਰ ਚੁੱਕੇ ਆ ਇਹ ਸਾਡੇ ਜिले ਜਲੰਧਰ ਜਿਹੜਾ ਕਿ ਦੁਆਬੇ ਦੀ ਇੱਕ ਰੀੜ ਦੀ ਹੱਡੀ ਆ ਉਹਨਾਂ ਦੇ ਵਿੱਚ ਇਹ ਬਹੁਤ ਵੱਡਾ ਜਿੱਤ ਲਈ ਯੋਗਦਾਨ ਪਾਉਣਗੇ ਸੋ ਮੈਂ ਪ੍ਰਮਾਤਮਾ ਅੱਗੇ ਉਸ ਅਕਾਲ ਪੁਰਖ ਅੱਗੇ ਵਾਹਿਗੁਰੂ ਅੱਗੇ ਇੱਕੋ ਇੱਕ ਅਰਦਾਸ ਬੇਨਤੀ ਜੋਦਰੀ ਕਰਦਾ ਆ ਕਿ ਪ੍ਰਦੀਪ ਦੁੱਗਲ ਨੂੰ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਜਰ ਰੱਖੇ ਔਰ ਇਹਨਾਂ ਦੀ ਸੇਜ ਆਬਦੀ ਦੀ ਜਿਹੜੀ ਹੈ ਨਾ ਕਾਮਨਾ ਕਰਦਾ ਬਹੁਤ-ਬਹੁਤ ਦਾ ਬਹੁਤ ਹੀ ਸਤਿਕਾਰ ਜੋ ਸਾਡੇ ਸੁਪਰੀਮ ਹੋਸ਼ੀਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਸਰਬਤੋਪ ਸਿੰਘ ਮਾਨ ਜੀ ਸਾਡੇ ਪੰਜਾਬ ਪਰਿਵਾਰੀ ਸ਼੍ਰੀ ਮਨੀਸ਼ ਉਹਦੀਆ ਜੀ ਤੇ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਤੇ ਸਾਡੇ ਗ੍ਰਾਂਦੇ ਆਪਣੇ ਕੌਂਸਲਰ ਸਾਹਿਬ ਜਿਹੜੇ ਇੱਥੇ ਦੇ ਪ੍ਰਧਾਨ ਨੇ ਹਰਵੀਸ਼ਰਨ ਮੇਚੀ ਜੀ ਤੇ ਪ੍ਰੇਮਪੁਰ ਪ੍ਰਿੰਸੀਪਲ ਹਲਕਾ ਜੱਜ ਜੀ ਇਹਨਾਂ ਸਾਰਿਆਂ ਦਾ ਪਰਮਾਤਮਾ ਦਾ ਮੇਰੇ ਤੇ ਅਸ਼ੀਰਵਾਦ ਰਿਹਾ ਜਿਹੜੀ ਪਾਰਟੀ ਨੇ ਇੱਡੀ ਵੱਡੀ ਹੋਣ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਤਨਮਨ ਤਨ ਦੇ ਨਾਲ ਦਿਨ ਰਾਤ ਪਾਰਟੀ ਦੀ ਸੇਵਾ ਕਰਾਂਗਾ ਤੇ ਮੈਂ ਯਕੀਨ ਦਿਵਾਉਣਾ ਕੇ 2027 ਦੇ ਵਿੱਚ ਆਵਾਦਮੀ ਪਾਰਟੀ ਦੀ ਸਰਕਾਰ ਅਸੀਂ ਜੀਟ ਕਰਾਂਗੇ ਤੇ ਪੰਜਾਂ ਹਲਕਿਆਂ ਦੀ ਜ਼ਿੰਮੇਵਾਰੀ ਮੈਨੂੰ ਮਿਲੀ ਆ ਤੇ ਪੰਜ ਦੀਆਂ ਪੰਜ ਸੀਟਾਂ ਦੀ ਡਿਸਟ੍ਰਿਕਟ ਜਲੰਧਰ ਦੀਆਂ 9 ਦੀਆਂ 9 ਸੀਟਾਂ ਜਿੱਤ ਕੇ ਅਸੀਂ ਆਵਾਦਮੀ ਪਾਰਟੀ ਦੀ ਝੋਲੀ ਵਿੱਚ ਪਾਉਾਂਗੇ ਬਹੁਤ-ਬਹੁਤ ਧੰਨਵਾਦ ਤੇ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਜਿਨ੍ਹਾਂ ਨੇ ਅੱਜ ਇੱਥੇ ਮੈਨੂੰ ਇਨਾ ਮਾਣ ਸਤਿਕਾਰ ਦਿੱਤਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਗੁਰਾਂਵਸੀਆਂ ਦਾ ਵੀ ਬਹੁਤ ਧੰਨਵਾਦ ਸ਼ੁਕਰੀਆ ਅੱਜ ਬੜੀ ਖੁਸ਼ੀ ਨਿਗਾਲਿਆ ਕਿ ਸਾਡੇ ਸ਼ਹਿਰ ਗੁਰਾਣ ਦੇ ਸ਼੍ਰੀ ਪ੍ਰੀਤ ਦੁੱਗਲ ਜੀ ਜਿਹੜੇ ਕੀ ਮਾਰਕੀਟ ਕਮੇਟੀ ਬਣਾ ਉਨਾਲ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਦਿਹਾਤੀ ਦਾ ਪ੍ਰਧਾਨ ਨਿਯੁਕਤ ਕਰਕੇ ਸਾਡੇ ਗ੍ਰਾਇਆਂ ਨੂੰ ਬਹੁਤ ਮਾਨਦਤਾ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੁੱਖ ਮੰਤਰੀ ਸਾਹਿਬ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਰੋੜਾ ਜੀ ਦਾ ਜਿਨ੍ਹਾਂ ਨੇ ਸਾਨੂੰ ਇੱਕ ਬਹੁਤ ਹੀ ਵਧੀਆ ਹੀਰਾ ਜਿਹੜਾ ਸਾਡੇ ਗ੍ਰਾਇਆਂ ਜੇ ਨ ਜਾਣਿਆ ਉਸ ਨੂੰ ਜ਼ਿਲ੍ਹਾ ਦਿਹਾਤੀ ਦਾ ਭਲਾ ਲਾ ਕੇ ਨਿਸ਼ਟ ਕਰਕੇ ਸਾਨੂੰ ਬੜਾ ਮਾਣ ਬਖਸ਼ਿਆ ਮੈਂ ਅਪਡੇਵ ਨੂੰ ਅਪਰੀ ਨਗਰ ਕੌਂਸਲ ਬ੍ਰਾਂ ਸੂਚੀ ਟੀਮ ਕੋਲੋਂ ਆਮ ਵਲੰਟੀਅਰ ਕੋਲੋਂ ਇੱਕ ਵਾਰ ਫਿਰ ਸਰਦਾਰ ਭਗਵੰਤ ਸਿੰਘ ਜੀ ਦਾ ਮੁੱਖ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਮੈਂ ਅਪਦੀਪ ਜੱਗਰ ਜੀ ਨੂੰ ਵਿਸ਼ਵਾਸ ਵੀ ਦਿਵਾਣਾ ਕਿ ਮੈਂ ਬਲੌਕ ਪ੍ਰਧਾਨ ਹੋਣ ਮਾਣ ਹੋਣ ਦੇ ਨਾਤੇ ਇਬਰਾਇ ਤੋਂ ਮੈਂ ਕੰਮ ਦੇਹੀ ਦੇ ਨਾਲ ਇਹਨਾਂ ਦੇ ਨਾਲ ਕੰਮ ਕਰਾਂਗਾ ਜਦੋਂ ਵੀ ਜ਼ਿਲ੍ਹਾ ਪ੍ਰਧਾਨ ਜਿੱਥੇ ਡੰਡੀ ਲਾਗੇ ਮੇਰੀ ਸਮੂਚੀ ਨਗਰ ਕੌਂਸਲ ਦੀ ਟੀਮ ਉਹਨਾਂ ਨਾਲ ਮੁੱਢ ਨਾਲ ਕੋਲਾਂ ਬਾਕੇ ਖੜਾਗੇ ਧੰਨਵਾਦ